ਕਰਦੇ ਹਾਂ ਜੀ, ਫਿਰ ਆਪਾਂ ਸਹਿਜ ਪਾਠ ਕਰਾਂਗੇ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਵਡਹੰਸ ਮਹਲਾ ਚੌਥਾ। ਹਰ ਕਿਰਪਾ ਹਰ ਕਿਰਪਾ ਕਰ ਸਤਿਗੁਰ ਮੇਲ ਸੁਖ ਦਾਤਾ ਰਾਮ। ਹਮ ਪੂਛੋ ਹਮ ਪੂਛੋ ਸਤਿਗੁਰ ਪਾਸ ਹਰ ਬਾਤਾ ਰਾਮ। ਸਤਿਗੁਰ ਪਾਸ ਹਰ ਬਾਤ ਪੂਛੈ ਜਿਨ ਨਾਮ ਪਦਾਰਥ ਪਾਇਆ। ਪਾਏ ਲਗੈ ਨਿਤ ਕਰੋ ਬੇਨੰਤੀ ਗੁਰ ਸਤਿਗੁਰ ਪੰਥ ਬਤਾਇਆ। ਸੋਈ ਭਗਤ ਦੁਖ ਸੁਖ ਸਮਤ ਕਰ ਜਾਣੇ ਹਰ ਹਰ ਨਾਮ ਹਰ ਰਾਤਾ। ਹਰ ਕਿਰਪਾ ਹਰ ਕਿਰਪਾ ਕਰ ਗੁਰ ਸਤਿਗੁਰ ਮੇਲ ਸੁਖ ਦਾਤਾ। ਸੁਣ ਗੁਰਮੁਖ ਸੁਣ ਗੁਰਮੁਖ ਨਾਮ ਸਭ ਬਿਨਸੇ ਹਉਮੈ ਪਾਪਾ ਰਾਮ। ਜਪ ਹਰ ਹਰ ਜਪ ਹਰ ਹਰ ਨਾਮ ਲਥੀਅੜੇ ਜਗ ਤਾਪਾ ਰਾਮ। ਹਰ ਹਰ ਨਾਮ ਜਿਨੀ ਆਰਾਧਿਆ ਤਿਨ ਕੇ ਦੁਖ ਪਾਪ ਨਿਵਾਰੇ। ਸਤਿਗੁਰ ਗਿਆਨ ਖੜਗ ਹੱਥ ਦੀਨਾ ਜਮ ਕੰਕਰ ਮਾਰ ਬਿਦਾਰੇ। ਹਰ ਪ੍ਰਭ ਕਿਰਪਾ ਤਾਰੀ ਸੁਖ ਦਾਤੇ ਦੁਖ ਲਾਥੇ ਪਾਪ ਸੰਤਾਪਾ। ਸੁਣ ਗੁਰਮੁਖ ਸੁਣ ਗੁਰਮੁਖ ਨਾਮ ਸਭ ਬਿਨਸੇ ਹਉਮੈ ਪਾਪਾ। ਜਪ ਹਰ ਹਰ ਜਪ ਹਰ ਹਰ ਨਾਮ ਮੇਰੇ ਮਨ ਭਾਇਆ ਰਾਮ। ਮੁਖ ਗੁਰਮੁਖ ਮੁਖ ਗੁਰਮੁਖ ਜਪ ਸਭ ਰੋਗ ਗਵਾਇਆ ਰਾਮ। ਗੁਰਮੁਖ ਜਪ ਸਭ ਰੋਗ ਗਵਾਇਆ ਅਰੋਗਤ ਪਏ ਸਰੀਰਾ। ਅਨਦਿਨ ਸਹਿਜ ਸਮਾਧ ਹਰ ਲਾਗੀ ਹਰ ਜਪਿਆ ਗਹਿਰ ਗੰਭੀਰਾ। ਜਾਤ ਅਜਾਤ ਨਾਮ ਜਿਨ ਧਿਆਇਆ ਤਿਨ ਪਰਮ ਪਦਾਰਥ ਪਾਇਆ। ਜਪ ਹਰ ਹਰ ਜਪ ਹਰ ਹਰ ਨਾਮ ਮੇਰੇ ਮਨ ਭਾਇਆ।
ਹਰ ਤਾਰੋ ਹਰ ਤਾਰੋ ਕਿਰਪਾ ਕਰ ਕਿਰਪਾ ਲੇਹੁ ਉਬਾਰੇ ਰਾਮ। ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ ਰਾਮ। ਹਮ ਪਾਪੀ ਨਿਰਗੁਣ ਦੀਨ ਤੁਮਾਰੇ ਹਰ ਦਿਆਲ ਸਰਣਾਇਆ। ਤੂੰ ਦੁਖ ਭੰਜਨ ਸਰਬ ਸੁਖ ਦਾਤਾ, ਹਮ ਪਾਥਰ ਤਰੇ ਤਰਾਇਆ। ਸਤਿਗੁਰ ਭੇਟ ਰਾਮ ਰਸ ਪਾਇਆ, ਜਨ ਨਾਨਕ ਨਾਮ ਉਧਾਰੇ। ਹਰ ਤਾਰੋ ਹਰ ਤਾਰੋ ਕਿਰਪਾ ਕਰ ਕਿਰਪਾ ਲੇਹੁ ਉਬਾਰੇ ਰਾਮ। ਵਡਹੰਸ ਮਹੱਲਾ ਚੌਥਾ। ਘੋੜੀਆਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਦੇਹ ਤੇਜਣ ਜੀ ਰਾਮ ਉਪਾਇਆ ਰਾਮ, ਧਨ ਮਾਣਸ ਜਨਮ ਪੁੰਨ ਪਾਇਆ ਰਾਮ। ਮਾਣਸ ਜਨਮ ਵੱਡ ਪੁੰਨੇ ਪਾਇਆ, ਦੇਹ ਸੋ ਕੰਚਨ ਚੰਗੜਿਆ। ਗੁਰਮੁਖ ਰੰਗ ਚਲੂਲਾ ਪਾਵੇ, ਹਰ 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 ਨਵ ਰੰਗੜਿਆ। ਇਹ ਦੇਹ ਸੋ ਬਾਂਕੀ ਜਿਤ ਹਰ ਜਾਪੀ, ਹਰ ਹਰ ਨਾਮ ਸੁਹਾਵਿਆ। ਵਡਭਾਗੀ ਪਾਈ ਨਾਮ ਸਖਾਈ, ਜਨ ਨਾਨਕ ਰਾਮ ਉਪਾਇਆ। ਦੇਹ ਪਾਵੋ ਜਿਨ ਬੁਝ ਚੰਗਾ ਰਾਮ, ਚੜ ਲੰਗਾ ਜੇ ਬਿਖਮ ਭੁਯੰਗਾ ਰਾਮ। ਬਿਖਮ ਭੁਯੰਗਾ ਅਨੰਤ ਤਰੰਗਾ, ਗੁਰਮੁਖ ਪਾਰ ਲੰਘਾਏ। ਹਰ ਬੋਹਿਥ ਚੜ ਵਡ ਭਾਗੀ ਲੰਘੈ, ਗੁਰ ਖੇਵਟ ਸ਼ਬਦ ਤਰਾਏ। ਅਨਦਿਨ ਹਰ ਰੰਗ ਹਰ ਗੁਣ ਗਾਵੇ, ਹਰ ਰੰਗੀ ਹਰ ਰੰਗਾ। ਜਨ ਨਾਨਕ ਨਿਰਬਾਣ ਪਦ ਪਾਇਆ, ਹਰਿ ਉਤਮ ਹਰ ਪਦ ਚੰਗਾ। ਕੜਿਆਲ ਮੁਖੇ ਗੁਰ ਗਿਆਨ ਦ੍ਰਿੜਾਇਆ ਰਾਮ, ਤਨ ਪ੍ਰੇਮ ਹਰ ਚਾਬਕ ਲਾਇਆ ਰਾਮ। ਤਨ ਪ੍ਰੇਮ ਹਰ ਹਰ ਲਾਏ ਚਾਬਕ, ਮਨ ਜਿਣੈ ਗੁਰਮੁਖ ਜਿਤਿਆ। ਅਗੜੋ ਕਢਾਵੈ ਸ਼ਬਦ ਪਾਵੇ, ਅਪਿਓ ਹਰ ਰਸ ਪੀਤਿਆ। ਸੁਣ ਸ਼ਰਵਣ ਬਾਣੀ ਗੁਰ ਵਖਾਣੀ, ਹਰ ਰੰਗ ਤੁਰੀ ਚੜਾਇਆ। ਮਹਾ ਮਾਰਗ ਪੰਥ ਬਿਖੜਾ, ਜਨ ਨਾਨਕ ਪਾਰ ਲੰਘਾਇਆ। ਘੋੜੀ ਤੇਜਣ ਦੇ ਰਾਮ ਉਪਾਇਆ ਰਾਮ, ਜਿਤ ਹਰ ਪ੍ਰਭ ਜਾਪੇ ਸਾ ਧੰਨ ਧੰਨ ਤੁਖਾਇਆ ਰਾਮ। ਜਿਤ ਹਰ ਪ੍ਰਭ ਜਾਪੇ ਸਾ ਧੰਨ ਸਾਬਾਸੇ, ਧੁਰ ਪਾਇਆ ਕਿਰਤ ਜੁੜੰਦਾ। ਚੜ ਦੇਹੜ ਘੋੜੀ ਬਿਖਮ ਲੰਘਾਏ, ਮਿਲ ਗੁਰਮੁਖ ਪਰਮਾਨੰਦਾ। ਹਰ ਹਰ ਕਾਜ ਰਚਾਇਆ ਪੂਰੇ, ਮਿਲ ਸੰਤ ਜਨਾ ਜੰਝ ਆਈ। ਜਨ ਨਾਨਕ ਹਰ ਵਰ ਪਾਇਆ ਮੰਗਲ, ਮਿਲ ਸੰਤ ਜਨਾ ਵਾਧਾਈ। ਵਡਹੰਸ ਮਹੱਲਾ ਚੌਥਾ। ਦੇਹ ਤੇਜਨੜੀ ਹਰ ਨਵ ਰੰਗਿਆ ਰਾਮ, ਗੁਰ ਗਿਆਨ ਗੁਰੂ ਹਰ ਮੰਗਿਆ ਰਾਮ। ਗਿਆਨ ਮੰਗੀ ਹਰ ਕਥਾ ਚੰਗੀ, ਹਰ ਨਾਮ ਗਤ ਮਿਤ ਜਾਣਿਆ। ਸਭ ਜਨਮ ਸਫਲਿਓ ਕਿਆ ਕਰਤੇ, ਹਰ ਰਾਮ ਨਾਮ ਵਖਾਣਿਆ। ਹਰ ਰਾਮ ਨਾਮ ਸਲਾਹੇ, ਹਰ ਪ੍ਰਭ ਹਰ ਭਗਤ ਹਰ ਜਨ ਮੰਗਿਆ।
ਜਨ ਕਹੇ ਨਾਨਕ ਸੁਣੋ ਸੰਤੋ, ਹਰ ਭਗਤ ਗੋਵਿੰਦ ਚੰਗਿਆ। ਦੇ ਕੰਚਨ ਜੀਨ ਸੁਵਿਨਾ ਰਾਮ, ਜੜ ਹਰ ਹਰ ਨਾਮ ਰਤਨਾ ਰਾਮ। ਜੜ ਨਾਮ ਰਤਨ ਗੋਵਿੰਦ ਪਾਇਆ, ਹਰ ਮਿਲੇ ਹਰ ਗੁਣ ਸੁਖ ਕਣੀ। ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ, ਵਡਭਾਗੀ ਹਰ ਰੰਗ ਹਰ ਬਣੀ। ਹਰ ਮਿਲੇ ਸੁਆਮੀ ਅੰਤਰ ਜਾਮੀ, ਹਰ ਨਵ ਤਨ ਹਰ ਨਵ ਰੰਗਿਆ। ਨਾਨਕ ਵਖਾਣੇ ਨਾਮ ਜਾਣੇ, ਹਰ ਨਾਮ ਹਰ ਪ੍ਰਭ ਮੰਗਿਆ। ਕੜਿਆਲ ਮੁਖੇ ਗੁਰ ਅੰਕਸ਼ ਪਾਇਆ ਰਾਮ, ਮਨ ਮੈਗਲ ਗੁਰ ਸ਼ਬਦ ਵਸ ਆਇਆ ਰਾਮ। ਮਨ ਵਸ ਗਤਿ ਆਇਆ ਪਰਮ ਪਦ ਪਾਇਆ, ਸਾ ਤਨ ਕੰਤ ਪਿਆਰੀ। ਅੰਤਰ ਪ੍ਰੇਮ ਲਗਾ ਹਰ ਸੇਤੀ, ਕਰ ਸੋਹੇ ਹਰ ਪ੍ਰਭ ਨਾਰੀ। ਹਰ ਰੰਗ ਰਾਤੀ ਸਹਜੇ ਮਾਤੀ, ਹਰ ਪ੍ਰਭ ਹਰ ਹਰ ਪਾਇਆ। ਨਾਨਕ ਜਨ ਹਰ ਦਾਸ ਕਹਿਤ ਹੈ, ਵਡਭਾਗੀ ਹਰ ਹਰ ਧਿਆਇਆ। ਦੇ ਘੋੜੀ ਜੇ ਜਿਤ ਹਰ ਪਾਇਆ ਰਾਮ, ਮਿਲ ਸਤਿਗੁਰ ਜੀ ਮੰਗਲ ਗਾਇਆ ਰਾਮ। ਹਰ ਗਾਏ ਮੰਗਲ ਰਾਮ ਨਾਮਾ, ਹਰ ਸੇਵ ਸੇਵਕ ਸੇਵਕੀ। ਪ੍ਰਭ ਜਾਏ ਪਾਵੈ ਰੰਗ ਮਹਿਲੀ, ਹਰ ਰੰਗ ਮਾਣੈ ਰੰਗ ਕੀ। ਗੁਣ ਰਾਮ ਗਾਏ ਮਨ ਸੁਭਾਏ, ਹਰ ਗੁਰਮਤਿ ਮਨ ਧਿਆਇਆ। ਜਨ ਨਾਨਕ ਹਰ ਕਿਰਪਾ ਧਾਰੀ, ਦੇਹ ਘੋੜੀ ਚੜ੍ਹ ਹਰ ਪਾਇਆ। ਰਾਗ ਵਡਹੰਸ ਮਹੱਲਾ ਪੰਜਵਾਂ, ਛੰਤ ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ, ਗੁਰ ਮਿਲ ਲੱਧਾ ਜੀ ਰਾਮ ਪਿਆਰਾ ਰਾਮ। ਇਹੋ ਤਨ ਮਨ ਦਿੱਤੜਾ ਵਾਰੋ ਵਾਰਾ ਰਾਮ। ਤਨ ਮਨ ਦਿੱਤਾ ਭਵ ਜਲ ਜੀਤਾ, ਚੂਕੀ ਕਾਣ ਜਮਾਣੀ। ਅਸਥਿਰ ਥੀਆ ਅੰਮ੍ਰਿਤ ਪੀਆ, ਰਹਿਆ ਆਵਣ ਜਾਣੀ। ਸੋ ਕਰ ਲੱਧਾ ਸਹਿਜ ਸਮਦਾ, ਹਰ ਕਾ ਨਾਮ ਆਧਾਰਾ। ਕਹੁ ਨਾਨਕ ਸੁਖ ਮਾਣੇ ਰਲੀਆਂ, ਗੁਰ ਪੂਰੇ ਕੋ ਨਮਸਕਾਰਾ। ਸੁਣ ਸੱਜਣ ਜੀ ਮੈਂਡੜੇ ਮੀਤਾ ਰਾਮ, ਗੁਰ ਮੰਤਰ ਸ਼ਬਦ ਸੱਚ ਦਿੱਤਾ ਰਾਮ। ਸੱਚ ਸ਼ਬਦ ਧਿਆਇਆ ਮੰਗਲ ਗਾਇਆ, ਚੂਕੇ ਮਨੋ ਆਦੇਸਾ। ਸੋ ਪ੍ਰਭ ਪਾਇਆ ਕਤੇ ਨ ਜਾਇਆ, ਸਦਾ ਸਦਾ ਸੰਗ ਬੈਸਾ। ਪ੍ਰਭ ਜੀ ਭਾਣਾ ਸੱਚਾ ਮਾਣਾ, ਪ੍ਰਭ ਹਰ ਤਨ ਸਹਜੇ ਦਿੱਤਾ। ਕਹੁ ਨਾਨਕ ਤਿਸ ਜਨ ਬਲਿਹਾਰੀ, ਤੇਰਾ ਦਾਨ ਸਭਨੀ ਹੈ ਲੀਤਾ। ਤਉ ਭਾਣਾ ਤਾ ਤ੍ਰਿਪਤ ਅਘਾਏ ਰਾਮ, ਮਨ ਥੀਆ ਠੰਡਾ ਸਭ ਤ੍ਰਿਸ਼ਨ ਬੁਝਾਏ ਰਾਮ।
ਮਨ ਥੀਆ ਠੰਡਾ ਚੂਕੀ ਡੰਡਾ ਪਾਇਆ ਬਹੁਤ ਖਜ਼ਾਨਾ। ਸਿੱਖ ਸੇਵਕ ਸਭ ਭੁੰਚਣ ਲੱਗੇ ਹਉ ਸਤਿਗੁਰ ਕੈ ਕੁਰਬਾਨਾ। ਨਿਰਭਉ ਭਏ ਖਸਮ ਰੰਗ ਰਾਤੇ ਜਮ ਕੀ ਤਰਾਸ ਬੁਝਾਏ। ਨਾਨਕ ਦਾਸ ਸਦਾ ਸੰਗ ਸੇਵਕ ਤੇਰੀ ਭਗਤ ਕਰੋ ਲਿਵ ਲਾਏ। ਪੂਰੀ ਆਸਾ ਜੀ ਮਨਸਾ ਮੇਰੇ RAM, ਮੋਹਿ ਨਿਰਗੁਣ ਜੀਉ ਸਭ ਗੁਣ ਤੇਰੇ RAM। ਸਭ ਗੁਣ ਤੇਰੇ ਠਾਕੁਰ ਮੇਰੇ, ਕਿਤ ਮੁਖ ਤੁਧ ਸਾਲਾਹੀ। ਗੁਣ ਅਵਗੁਣ ਮੇਰਾ ਕਿਛ ਨਾ ਵਿਚਾਰਿਆ, ਬਖਸ਼ ਲਿਆ ਖਿਨ ਮਾਹੀ। ਨੌ ਨਿਧ ਪਾਈ ਵਜੀ ਵਧਾਈ ਵਾਜੇ ਅਨਹਦ ਤੂਰੇ। ਕਹੋ ਨਾਨਕ ਮੈਂ ਵਰ ਘਰ ਪਾਇਆ, ਮੇਰੇ ਲਾਥੇ ਜੀ ਸਗਲ ਵਿਸੂਰੇ। ਸ਼ਲੋਕ। ਕਿਆ ਸੁਣੇਂਦੋ ਕੂੜ ਵੰਜਨ ਪਵਨ ਝੁਲਾਰਿਆ, ਨਾਨਕ ਸੁਣਿ ਅਰ ਤੇ ਪਰਵਾਣ ਜੋ ਸੁਣੇਂਦੇ ਸੱਚ ਧਣੀ ਛੰਤ। ਤਿਨ ਘੋਲ ਕੁਮਾਈ ਜਿਨ ਪ੍ਰਭ ਸਰਵਣੀ ਸੁਣਿਆ RAM, ਸੇ ਸਹਿਜ ਸੁਹੇਲੇ ਜਿਨ ਹਰ ਹਰ ਰਸਨਾ ਭਣਿਆ RAM। ਸੇ ਸਹਿਜ ਸੁਹੇਲੇ ਗੁਣ ਅਮੋਲੇ ਜਗਤ ਉਧਾਰਨ ਆਏ। ਭੈ ਬੋਹਿਥ ਸਾਗਰ ਪ੍ਰਭ ਚਰਣਾ ਕੇਤੇ ਪਾਰ ਲੰਘਾਏ। ਜਿਨ ਕੋ ਕਿਰਪਾ ਕਰੀ ਮੇਰੇ ਠਾਕੁਰ ਤਿਨ ਕਾ ਲੇਖਾ ਨਾ ਗਣਿਆ। ਕਹੁ ਨਾਨਕ ਤਿਸ ਘੋਲ ਕੁਮਾਈ ਜਿਨ ਪ੍ਰਭ ਸ਼ਰਵਣੀ ਸੁਣਿਆ। ਸ਼ਲੋਕ। ਲੋਇਣ ਲੋਈ ਡਿਠ ਪਿਆਸ ਨਾ ਬੁਝੈ ਮੂੰਹ ਕਣੀ, ਨਾਨਕ ਸੇ ਅਖਣੀਆਂ ਬੇਅੰਨ ਜਿਨੀ ਦਿਸੰਦੋ ਮਾ ਪਿਰੀ ਛੰਤ। ਜਿਨੀ ਹਰ ਪ੍ਰਭ ਡਿਠ ਤਿਨ ਕੁਰਬਾਣੇ RAM, ਸੇ ਸਾਚੀ ਦਰਗਹਿ ਭਾਣੇ RAM। ਠਾਕੁਰ ਮਾਨੇ ਸੇ ਪਰਧਾਨੇ ਹਰ ਸੇਤੀ ਰੰਗ ਰਾਤੇ। ਹਰ ਰਸੇ ਅਘਾਏ ਸਹਿਜ ਸਮਾਏ ਘਟ ਘਟ ਰਮਈਆ ਜਾਤੇ। ਸੇਈ ਸੱਜਣ ਸੰਤ ਸੇ ਸੁਖੀਏ ਠਾਕੁਰ ਆਪਣੇ ਭਾਣੇ। ਕਹੁ ਨਾਨਕ ਜਿਨ ਹਰ ਪ੍ਰਭ ਡਿਠਾ ਤਿਨ ਕੈ ਸਦ ਕੁਰਬਾਣੇ। ਸ਼ਲੋਕ। ਦੇਹ ਅੰਧਾਰੀ ਅੰਧ ਸੂਝੀ ਨਾਮ ਵਿਹੂਣਿਆ, ਨਾਨਕ ਸਫਲ ਜਨਮ ਜੈ ਘਟ ਬੁੱਠਾ ਸੱਚ ਧਣੀ ਛੰਤ। ਤਿਨ ਖੰਨੀਏ ਵੰਜਾ ਜਿਨ ਮੇਰਾ ਹਰ ਪ੍ਰਭ ਡਿਠਾ ਰਾਮ।
ਜਨ ਚਾਖ ਅਗਾਣੇ ਹਰ ਹਰ ਅੰਮ੍ਰਿਤ ਮੀਠਾ ਰਾਮ। ਹਰ ਮਨੇ ਮੀਠਾ ਪ੍ਰਭੂ ਤੁਠਾ ਅਮਿਓ ਬੂਠਾ ਸੁਖ ਭਏ। ਦੁਖ ਨਾਸ ਭਰਮ ਬਿਨਾਸ ਧਨ ਤੇ ਜਪ ਜਗਦੀਸ਼ ਇਸੈ ਜੈ ਜੈ। ਮੋਹ ਰਹਿਤ ਵਿਕਾਰ ਥਾਕੇ ਪੰਚ ਤੇ ਸੰਗ ਤੂਟਾ। ਕਹੁ ਨਾਨਕ ਤਿਨ ਖਨੀਏ ਵੰਜਾ ਜਿਨ ਘਟ ਮੇਰਾ ਹਰ ਪ੍ਰਭੂ ਬੂਠਾ। ਸ਼ਲੋਕ। ਜੋ ਲੋੜੀਂਦੇ ਰਾਮ ਸੇਵਕ ਸੇਈ ਕਾਂਢਿਆ, ਨਾਨਕ ਜਾਣੇ ਸਤ ਸਾਈ ਸੰਤ ਨਾ ਬਾਹਰਾ ਛੰਤ। ਮਿਲ ਜਲ ਜਲੇ ਖਟਾਨਾ ਰਾਮ, ਸੰਗ ਜੋਤੀ ਜੋਤ ਮਿਲਾਨਾ ਰਾਮ। ਸਮਾਏ ਪੂਰਨ ਪੁਰਖ ਕਰਤੇ ਆਪ ਆਪੇ ਜਾਣੀਐ। ਤਹ ਸੁਨ ਸਹਿਜ ਸਮਾਧ ਲਾਗੀ ਏਕ ਏਕ ਵਖਾਣੀਐ। ਆਪ ਗੁਪਤਾ ਆਪ ਮੁਕਤਾ ਆਪ ਆਪ ਵਖਾਨਾ। ਨਾਨਕ ਭ੍ਰਮ ਭੈ ਗੁਣ ਬਿਨਾਸੇ ਮਿਲ ਜਲ ਜਲੇ ਖਟਾਨਾ। ਵਡਹੰਸ ਮਹੱਲਾ ਪੰਜਵਾਂ। ਪ੍ਰਭ ਕਰਨ ਕਾਰਨ ਸਮਰੱਥਾ ਰਾਮ, ਰਖ ਜਗਤ ਸਗਲ ਦੇ ਹੱਥਾ ਰਾਮ। ਸਮਰੱਥ ਸਰਣਾ ਜੋਗ ਸੁਆਮੀ, ਕਿਰਪਾ ਨਿਧ ਸੁਖ ਦਾਤਾ। ਹਉ ਕੁਰਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ। ਵਰਨ ਚਿਹਨ ਨਾ ਜਾਏ ਲਖਿਆ ਕਥਨ ਤੇ ਅਕਥਾ। ਬਿਨਵੰਤ ਨਾਨਕ ਸੁਣੋ ਬੇਨਤੀ ਪ੍ਰਭ ਕਰਨ ਕਾਰਨ ਸਮਰੱਥਾ। ਏ ਜੀ ਤੇਰੇ ਤੂੰ ਕਰਤਾ ਰਾਮ, ਪ੍ਰਭ ਦੂਖ ਦਰਦ ਭਰਮ ਹਰਤਾ ਰਾਮ। ਭਰਮ ਦੂਖ ਦਰਦ ਨਿਵਾਰ ਖਿਨ ਮੈਂ ਰਖ ਲੇਹੁ ਦੀਨ ਦਿਆਲਾ। ਮਾਤ ਪਿਤਾ ਸੁਆਮ ਸੱਜਣ ਸਭ ਜਗਤ ਬਾਲ ਗੋਪਾਲਾ। ਜੋ ਸਰਣ ਆਵੈ ਗੁਣ ਨਿਧਾਨ ਪਾਵੈ ਸੋ ਬਹੁੜ ਜਨਮ ਨਾ ਮਰਤਾ। ਬਿਨਵੰਤ ਨਾਨਕ ਦਾਸ ਤੇਰਾ ਸਭ ਜੀ ਤੇਰੇ ਤੂੰ ਕਰਤਾ। ਆਠ ਪਹਿਰ ਹਰ ਧਿਆਈਏ ਰਾਮ, ਮਨ ਇਛਿਅੜਾ ਫਲ ਪਾਈਐ ਰਾਮ। ਮਨ ਇੱਛ ਪਾਈਐ ਪ੍ਰਭ ਧਿਆਈਐ ਮਿਟੈ ਜਮ ਕੇ ਤਰਾਸਾ। ਗੋਬਿੰਦ ਗਾਇਆ ਸਾਧ ਸੰਗਾਇਆ ਭਈ ਪੂਰਨ ਆਸਾ। ਤਜ ਮਾਨ ਮੋਹ ਵਿਕਾਰ ਸਗਲੇ ਪ੍ਰਭ ਕੈ ਮਨ ਭਾਈਐ। ਬਿਨਵੰਤ ਨਾਨਕ ਦਿਨਸ ਰੈਣੀ ਸਦਾ ਹਰ ਹਰ ਧਿਆਈਐ। ਦਰ ਵਾਜੇ ਅਨਹਦ ਵਾਜੇ ਰਾਮ, ਘਟ ਘਟ ਹਰ ਗੋਬਿੰਦ ਗਾਜੇ ਰਾਮ, ਗੋਵਿੰਦ ਗਾਜੇ ਸਦਾ ਬਿਰਾਜੇ। ਅਗੰਮ ਅਗੋਚਰ ਊਣਾ, ਗੁਣ ਬੇਅੰਤ ਕਿਛ ਕਹਿਣ ਨ ਜਾਈ, ਕੋਇ ਨ ਸਕੈ ਪਹੁੰਚਾ। ਆਪ ਉਪਾਏ ਆਪ ਪ੍ਰਤਿਪਾਲੇ, ਜੀ ਜੰਤ ਸਭ ਸਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ ਦਰ ਵੱਜੇ ਅਨਹਦ ਵਾਜੇ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪੰਜਵਾਂ ਅਲਾਣੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸਿਰੰਦਾ ਸੱਚਾ ਪਾਤਸ਼ਾਹੋ, ਜਿਨ ਜਗ ਧੰਦੈ ਲਾਇਆ। ਮੌਲਤ ਪੁੰਨੀ ਪਾਈ ਭਰੀ ਜਾਨੀਅੜਾ ਅਤ ਚਲਾਇਆ। ਜਾਨੀ ਘਤ ਚਲਾਇਆ ਲਿਖਿਆ ਆਇਆ ਰੁਨੇ ਵੀਰ ਸਬਾਏ। ਕਾਇਆ ਹੰਸ ਥੀਆ ਵਿਛੋੜਾ ਚਾ ਦਿਨ ਪੁੰਨੇ ਮੇਰੀ ਮਾਏ। ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ। ਧੰਨ ਸਿਰੰਦਾ ਸੱਚਾ ਪਾਤਸ਼ਾਹੋ, ਜਿਨ ਜਗ ਧੰਦੈ ਲਾਇਆ। ਸਾਹਿਬ ਸਿਮਰੋ ਮੇਰੇ ਭਾਈਓ, ਸਭਨਾ ਇਹੋ ਪਇਆਣਾ। ਏਥੇ ਧੰਦਾ ਕੂੜਾ ਚਾਰ ਦਿਹਾਂ, ਆਗੇ ਸਰ ਪਰ ਜਾਣਾ। ਆਗੇ ਸਰ ਪਰ ਜਾਣਾ ਜਿਉ ਮਹਿਮਾਣਾ, ਕਾਹੀ ਗਰਬ ਕੀਜੈ। ਜਿਤ ਸੇਵੀਐ ਦਰਗਹਿ ਸੁਖ ਪਾਈਏ, ਨਾਮ ਤਿਸੇ ਕਾ ਲੀਜੈ। ਆਗੇ ਹੁਕਮ ਨ ਚੱਲੈ ਮੋਲੇ, ਸਿਰ ਸਿਰ ਕੀਆ ਵਿਹਾਣਾ। ਸਾਹਿਬ ਸਿਮਰਿਓ ਮੇਰੇ ਭਾਈਓ, ਸਭਨਾ ਇਹੋ ਪਇਆਣਾ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹਿਲੜਾ ਇਹੋ ਸੰਸਾਰੋ। ਜਲ ਥਲ ਮਹੀਅਲ ਰਵ ਰਹਿਆ, ਸਾਚੜਾ ਸਿਰਜਣਹਾਰੋ। ਸਾਚਾ ਸਿਰਜਣਹਾਰੋ ਅਲਖ ਅਪਾਰੋ, ਤਾ ਕਾ ਅੰਤ ਨ ਪਾਇਆ। ਆਇਆ ਤਿਨ ਕਾ ਸਫਲ ਭਇਆ ਹੈ, ਇਕ ਮਨ ਜਿਨੀ ਧਿਆਇਆ। ਢਾਏ ਢਾਏ ਉਸਾਰੇ ਆਪੇ ਹੁਕਮ ਸਵਾਰਣ ਹਾਰੋ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹਿਲੜਾ ਇਹੋ ਸੰਸਾਰੋ। ਨਾਨਕ ਰੋਨਾ ਬਾਬਾ ਜਾਣੀਏ, ਜੇ ਰੋਵੇ ਲਾਏ ਪਿਆਰੋ। ਵਾਲੇ ਵੇ ਕਾਰਣ ਬਾਬਾ ਰੋਈਐ, ਰੋਵਣ ਸਗਲ ਵਿਕਾਰੋ। ਰੋਵਣ ਸਗਲ ਵਿਕਾਰੋ, ਗਾਫਲ ਸੰਸਾਰੋ, ਮਾਇਆ ਕਾਰਣ ਰੋਵੈ। ਚੰਗਾ ਮੰਦਾ ਕਿਛ ਸੂਝੈ ਨਾਹੀ, ਇਹੋ ਧਨ ਏਵੈ ਖੋਵੈ।
ਏਥੇ ਆਇਆ ਸਭ ਕੋ ਜਾਸੀ, ਕੂੜ ਕਰੋ ਅਹੰਕਾਰੋ। ਨਾਨਕ ਰੋਨਾ ਬਾਬਾ ਜਾਣੀਏ, ਜੇ ਰੋਵੇ ਲਾਏ ਪਿਆਰੋ। ਵਡਹੰਸ ਮਹੱਲਾ ਪਹਿਲਾ। ਆਵੋ ਮਿਲੋ ਸਹੇਲਿਓ ਸਚੜਾ ਨਾਮ ਲਿਆ। ਰੋਵੈ ਬਿਰਹਾ ਤਨ ਕਾ ਆਪਣਾ ਸਾਹਿਬ ਸਮਾਲੇਹਾ। ਸਾਹਿਬ ਸਮਾਲੇ ਪੰਥ ਨਿਹਾਲੇ, ਅਸਾਂ ਭੀ ਉਥੇ ਜਾਣਾ। ਜਿਸ ਕਾ ਕੀਆ ਤਨ ਹੀ ਲਿਆ, ਹੋਆ ਤਿਸੇ ਕਾ ਭਾਣਾ। ਜੋ ਤਿਨ ਕਰ ਪਾਇਆ ਸੋ ਆਗੇ ਆਇਆ, ਅਸੀਂ ਕੀ ਹੁਕਮ ਕਰੇ ਹਾਂ। ਆਵੋ ਮਿਲੋ ਸਹੇਲਿਓ ਸਚੜਾ ਨਾਮ ਲਿਆ। ਮਰਨ ਨ ਮੰਦਾ ਲੋਕਾ ਆਖੀਏ, ਜੇ ਮਰ ਜਾਣੇ ਐਸਾ ਕੋਏ। ਸੇਵਿਓ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੇ ਹੋਏ। ਪੰਥ ਸੁਹੇਲੇ ਜਾਵੋ ਤਾਂ ਫਲ ਪਾਵੋ, ਆਗੇ ਮਿਲੈ ਵਡਾਈ। ਭੇਟੇ ਸਿਉ ਜਾਵੋ ਸੱਚ ਸਮਾਵੋ, ਤਾਂ ਪਤ ਲੇਖੈ ਪਾਈ। ਮਹਿਲੀ ਜਾਏ ਪਾਵੋ ਖਸਮੇ, ਪਾਵੋ ਰੰਗ ਸਿਉ ਰਲੀਆ ਮਾਣੇ। ਮਰਨ ਨ ਮੰਦਾ ਲੋਕਾ ਆਖੀਏ, ਜੇ ਕੋਈ ਮਰ ਜਾਣੇ। ਮਰਨ ਮੁਣਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੇ ਆਖੀਐ, ਦਰਗਹਿ ਪਾਵੇ ਸਾਚੀ ਮਾਣੋ। ਦਰਗਹਿ ਮਾਣ ਪਾਵੇ ਪਤ ਸਿਉ ਜਾਵੇ, ਆਗੇ ਦੁਖ ਨ ਲਾਗੈ। ਕਰ ਏਕ ਧਿਆਵੇ ਤਾਂ ਫਲ ਪਾਵੇ, ਜਿਤ ਸੇਵੀਏ ਭਉ ਭਾਗੇ। ਉੱਚਾ ਨਹੀਂ ਕਹਿਣਾ ਮਨ ਮੈਂ ਰਹਿਣਾ, ਆਪੇ ਜਾਣੈ ਜਾਣੋ। ਮਰਨ ਮੁਣਸਾ ਸੂਰਿਆ ਹੱਕ ਹੈ, ਜੋ ਹੋਏ ਮਰੇ ਪਰਵਾਣੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ। ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੋ। ਕੁਦਰਤ ਵਿਚਾਰੇ ਧਾਰਨ ਧਾਰੇ, ਜਿਨ ਕੀਆ ਸੋ ਜਾਣੈ। ਆਪੇ ਵੇਖੇ ਆਪੇ ਬੂਝੇ, ਆਪੇ ਹੁਕਮ ਪਛਾਣੈ। ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ। ਵਡਹੰਸ ਮਹੱਲਾ ਪਹਿਲਾ ਦਖਣੀ। ਸੱਚ ਸਿਰੰਦਾ ਸੱਚਾ ਜਾਣੀਐ ਸੱਚਾ, ਸੱਚੜਾ ਪਰਵਰਦਗਾਰੋ। ਜਿਨ ਆਪੀ ਨੇ ਆਪ ਸਾਜਿਆ, ਸੱਚੜਾ ਅਲਖ ਅਪਾਰੋ।
ਦੋਇ ਪੁੜ ਜੋੜ ਵਿਛੋੜਿਅਨ ਗੁਰ ਬਿਨ ਘੋਰ ਅੰਧਾਰੋ। ਸੂਰਜ ਚੰਦ ਸਰਜਿਅਨ ਅਹਨਸ ਚਲਤ ਵਿਚਾਰੋ। ਸਚੜਾ ਸਾਹਿਬ ਸਚ ਤੂੰ ਸਚੜਾ ਦੇ ਪਿਆਰੋ। ਰਹਾਉ। ਤੁਧ ਸਿਰਜੀ ਮੇਦਨੀ ਦੁਖ ਸੁਖ ਦੇਵਣ ਹਾਰੋ। ਨਾਰੀ ਪੁਰਖ ਸਿਰਜੀਐ ਬਿਖ ਮਾਇਆ ਮੋਹ ਪਿਆਰੋ। ਖਾਣੀ ਬਾਣੀ ਤੇਰਿਆਂ ਦੇ ਜੀਆ ਆਧਾਰੋ। ਕੁਦਰਤ ਤਖਤ ਰਚਾਇਆ ਸੱਚ ਨਿਬੇੜਨ ਹਾਰੋ। ਆਵਾ ਗਵਣ ਸਿਰਜਿਆ ਤੂੰ ਥਿਰ ਕਰਣੈ ਹਾਰੋ। ਜੰਮਣ ਮਰਣਾ ਆਈ ਗਿਆ ਬਦਿਕ ਜੀਉ ਬੇਕਾਰੋ। ਭੂੰਡੜੈ ਨਾਮ ਵਿਸਾਰਿਆ ਬੁੱਢੜੈ ਕਿਆ ਤਿਸ ਚਾਰੋ। ਗੁਣ ਛੋਡ ਬਿਖ ਲੱਦਿਆ ਅਵਗਣ ਕਾ ਵਣਜਾਰੋ। ਸੱਦੜੇ ਆਏ ਤਿਨਾ ਜਾਣਿਆ ਹੁਕਮ ਸੱਚੇ ਕਰਤਾਰੋ। ਨਾਰੀ ਪੁਰਖ ਵਿਛੁੰਨਿਆ ਵਿਛੜਿਆ ਮੇਲਣ ਹਾਰੋ। ਰੂਪ ਨ ਜਾਣੇ ਸੋਹਣੀਐ ਹੁਕਮ ਬੱਧੀ ਸਿਰ ਕਾਰੋ। ਬਾਲਕ ਬਿਰਧ ਨ ਜਾਣਨੀ ਤੋੜਨ ਹੇਤ ਪਿਆਰੋ। ਨੌ ਦਰ ਠਾਕੇ ਹੁਕਮ ਸੱਚੇ ਹੰਸ ਗਾਇਆ ਗਹਿਣਾਰੋ। ਸਾ ਤਨ ਛੁੱਟੀ ਮੁਠੀ ਝੂਠ ਵਿਦਣਿਆ ਮਿਰਤ ਕੜਾ ਅੰਗ ਨੜੇ ਬਾਰੇ। ਸੁਰਤ ਮੋਈ ਮਰ ਮਾਈਏ ਮਹਿਲ ਰੁਨੀ ਦਰ ਬਾਰੇ। ਰੋਵੋ ਕੰਤ ਮਹੇਲਿਓ ਸੱਚੇ ਕੇ ਗੁਣ ਸਾਰੇ। ਜਲ ਮਲ ਜਾਨੀ ਨਾ ਵਾਲਿਆ ਕੱਪੜ ਪਟ ਅੰਬਾਰੇ। ਵਾਜੇ ਵੱਜੇ ਸੱਚੀ ਬਾਣੀਆਂ ਪੰਚ ਮੂਏ ਮਨ ਮਾਰੇ। ਜਾਨੀ ਵਿਛੁੰਨੜੇ ਮੇਰਾ ਮਰਨ ਭਇਆ। ਤ੍ਰਿਗ ਜੀਵਨ ਸੰਸਾਰੇ ਜੀਵਤ ਮਰੇ ਸੋ ਜਾਣੀਐ ਪਿਰ ਸਚੜੇ ਹੇਤ ਪਿਆਰੇ। ਤੁਸੀਂ ਰੋਵੋ ਰੋਵਣ ਆਇਓ ਝੂਠ ਮੁਠੀ ਸੰਸਾਰੇ। ਹਉ ਮੁਠੜੀ ਧੰਦੇ ਧਾਵਣਿਆ ਪਿਰ ਛੋਡੀਅੜੀ ਵਿਦਣਕਾਰੇ। ਘਰ ਘਰ ਕੰਤ ਮਹਿਲਿਆਂ ਰੂੜੇ ਹੇਤ ਪਿਆਰੇ। ਮੈਂ ਪਿਰ ਸੱਚ ਸਾਲਾਹਣਾ ਹਉ ਰਹਿਸੀਅੜੀ ਨਾਮ ਪਤਾਰੇ। ਗੁਰ ਮਿਲੀਏ ਵੇਸ ਪਲਟਿਆ ਸਾਤਨ ਸੱਚ ਸਿਗਾਰੋ। ਆਵੋ ਮਿਲੋ ਸਹੇਲਿਓ ਸਿਮਰੋ ਸਰਜਣ ਹਾਰੋ। ਬਈਅਰ ਨਾਮ ਸੁਹਾਗਣੀ ਸੱਚ ਸਵਾਰਨ ਹਾਰੋ। ਗਾਵੋ ਗੀਤ ਨ ਬਿਰਹੜਾ ਨਾਨਕ ਬ੍ਰਹਮ ਵਿਚਾਰੋ। ਗਾਵੋ ਗੀਤ ਨ ਬਿਰਹੜਾ ਨਾਨਕ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।